we uh -huh. ਦੇ ਏਰੀਆ ਦੇ ਵਿੱਚ ਇੱਕ ਲਵਦੀਪ ਸਿੰਘ ਉਰਫ ਸੰਨੀ ਨਾਦਾ ਸਮਗਲਰ ਹੈਗਾ काफी ਨਟੋਰੀਅਸ ਹੈਗਾ ਇੱਥੇ کافی ਲੋਕੀ ਉਹਦੇ ਤੱਕ ਪਰੇਸ਼ਾਨ ਸੀਗੇ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ ਉਹਦੇ ਵਿੱਚ ਅਸੀਂ ਹਾਲ ਕੀ ਘੜੀ ਬਹੁਤ ਪਿਛਲੇ 2 ਮਹੀਨੇ ਦੇ ਵਿੱਚ ਐਫਆਈਆਰ ਦਰਜ ਕੀਤੀ ਹੈ ਤੇ ਬਹੁਤ سارے ਜੋ ਸਮਗਲਰਸ ਫੈਡਲਰਸ ਹੈ ਉਹਨਾਂ ਨੂੰ ਅੰਦਰ ਭੇਜਿਆ ਹੈ ਐਦਾਂ ਦੀ ਕੜੀ ਦੇ ਵਿੱਚ ਹੀ ਅਸੀਂ ਆਮੋਮਨ ਸਾਡੀ ਜਿਹੜੀ ਸੀਕ੍ਰੀਟ ਇਨਫੋਰਮੇਸ਼ਨ ਲੋਕਾਂ ਤੋਂ ਵੀ ਸਾਨੂੰ ਬਹੁਤ ਇਨਫੋਰਮੇਸ਼ਨ ਆਣ ਲੱਗੀ ਹੈ ਤੇ ਅਸੀ ਅੱਜ ਇੱਥੇ ਬਾਨੂਵਾਲ ਜਿਹੜਾ ਇਹ ਪਿੰਡ ਪੈਂਦਾ ਇੱਥੇ ਕੰਡੀ ਕਨਾਲ ਦੇ ਨੇੜੇ ਗੜਦੀਵਾਲ ਐਸਚਓ ਸਾਹਿਬ ਉਹਨਾਂ ਦੀ ਟੀਮ ਨੇ ਨਾਕਾ ਲਾਇਆ ਹੋਇਆ ਸੀਗਾ ਇਹਨਾਂ ਕੋਲ ਸੀਕ੍ਰੀਟ ਇਨਫੋਰਮੇਸ਼ਨ ਸੀ ਕਿ ਜਿਹੜਾ ਇਹ ਨਟੋਰੀਅਸ ਸਮਗਲਰ ਹੈਗਾ ਇਸ ਏਰੀਆ ਦਾ ਲਵਦੀਪ ਸਿੰਘ ਉਰਫ ਸੰਨੀ ਜਿਹਦੇ ਦੇ ਪਹਿਲਾਂ ਵੀ ਕਾਫੀ ਪਰਚੇ ਐਂਡੀਪੀਐਸ ਐ ਲੜਾਈ ਝਗੜੇ ਦੇ ਦਰਜ ਐ ਉਹ ਇੱਥੋਂ ਜਾ ਕੇ ਤੇ ਫਾਰਮਾਸਿਟੀਕਲ ਡਰੱਗਸ ਸਪਲਾਈ ਕਰਦਾ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਇਹ ਇੱਕ ਸੈਕਲੂਡਿਡ ਥਾਂ ਹੈ ਆਵਾਜ਼ ਆਈ ਵੀ ਬਹੁਤ ਘੱਟ ਹੈ ਇਨੂੰ ਵਰਤ ਕੇ ਇਥੋਂ ਸਪਲਾਈ ਕਰਦਾ ਸੀਗਾ ਇਹਨਾਂ ਨੇ ਜਦੋਂ ਇਹ ਗੱਡੀ ਪਛਾਣ ਲਈ ਬੰਦੇ ਨੂੰ ਪਛਾਣ ਕੇ ਰੋਕਣ ਦਾ ਇਸ਼ਾਰਾ ਕੀਤਾ ਉਹਨੇ ਆਪਣੀ ਗੱਡੀ ਬਜਾ ਲਈ ਤੇ ਗੱਡੀ ਉਹਦੀ ਪਿੱਛੇ ਜਾ ਕੇ ਪੇੜ ਦੇ ਵਿੱਚ ਵੱਜੀ ਉਤਰਦੇ ਸਾਰੇ ਉਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ ਜਵਾਬੀ ਫਾਇਰਿੰਗ ਦੇ ਵਿੱਚ ਸਾਡੀ ਪਾਰਟੀ ਨੇ ਪਹਿਲਾਂ ਹਵਾਈ ਫਾਇਰ ਕੀਤਾ ਬਟ ਉਹਨੇ ਫੇਰ ਇੱਕ ਹੋਰ ਫਾਇਰ ਕਰਤਾ ਜਿਸ ਕਰਕੇ ਇਹਨਾਂ ਨੇ ਉਹਦੇ ਜਦੋਂ ਸ਼ਾਰਟ ਕੀਤਾ ਇੱਕ ਫਾਇਰ ਆਮ ਇੰਜਰੀ ਹੋਈ ਹੈ ਉਹਦੇ ਪਾਉਂ ਦੇ ਵਿੱਚ ਲੱਗੀ ਹੈਗੀ ਹੀ ਹੈਜ਼ ਬੀਨ ਟੇਕਨ ਟੂ ਦੀ ਸਿਵਲ ਹਸਪੀਟਲ ਦਸੂਆ ਸਾਡੀ ਪਾਰਟੀ ਲੈ ਗਈ ਹੈ ਉਹਨੂੰ ਮੈਡੀਕਲ ਕੇਅਰ ਦੇਵਾਣ ਵਾਸਤੇ ਇਹਦੀ ਸਰਚ ਐਂਡ ਉਹਦੇ ਪੋਜੀਸ਼ਨ ਦੇ ਵਿੱਚੋਂ ਇੱਕ 32 ਬੋਰ ਦਾ ਦੇਸੀ ਕੰਟਰੀ ਮੇਡ ਵੈਪਨ ਹੈਗਾ ਤੇ ਦੋ ਲਾਈਵ ਕਾਰਟ੍ਰਿਜਸ ਦੋ ਯੂਜ਼ਡ ਐਮਟੀ ਕਾਰਟ੍ਰਿਜਸ ਐਂਡ ਨਾਲ 10000 ਡਰੱਗ ਮਨੀ ਤੇ ਨੀਅਰ ਅਬਾਊਟ 600 ਕੇ ਅਰਾਊਂਡ ਇਨਟੌਕਸਿਕੈਂਟ ਟੈਬਲੇਟਸ ਸਾਨੂੰ ਬਰਾਮਦਗੀ ਹੋਈ ਇਹ ਕਾਫੀ achhi uplabdhi hai jo ki saadi jehdi yuddh nashya viruddh hor saadi force bahut mehnat naal kaam kar rahi hai te koi bhi nasha tashkar agar hoshiarpur jile punjab de vich kaam karda hai te sakht to sakht unna khilaf kanooni karwai kiti jaoge ਸਰ ਆਮ ਲੋਕਾਂ ਨੂੰ ਵੀ ਤੁਸੀਂ ਕੀ ਅਪੀਲ ਕਰਦੇ ਆ ਕਿ ਜੇ ਇਦਾਂ ਦਾ ਕੋਈ ਉਹਨਾਂ ਦੇ ਏਰੀਆ ਦੇ ਵਿੱਚ ਆਉਂਦਾ ਆ ਤੇ ਕਿੱਦਾਂ ਉਹਨਾਂ ਨਾਲ ਜਿਹੜਾ ਸੰਪਰਕ ਕੀਤਾ ਜਾ ਸਕਦਾ ਹੈ ਦੇਖੋ ਜੀ ਸੇਫ ਪੰਜਾਬ ਹੈਲਪਲਾਈਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਆ ਉਹਦੇ ਤੇ ਸਾਨੂੰ ਬਹੁਤ ਸਾਰੀ ਟਿਪਸ ਆ ਰਹੀਆਂ ਆ ਉਹ ਟਿਪਸ ਵੀ ਸਾਨੂੰ ਬਹੁਤ ਕੰਮ ਆਂਦੀ ਆ ਅਸੀਂ ਕਾਫੀ ਐਫਆਈਆਰ ਦਰਜ ਕੀਤੀਆਂ ਰਿਕਵਰੀਜ਼ ਵੀ ਹੋਈਆਂ ਸਾਨੂੰ ਤੇ ਬੰਦੇ ਵੀ ਅਸੀਂ ਫੜ ਕੇ ਅੰਦਰ ਦਿੱਤੇ ਆ ਤੇ ਮੈਂ ਲੋਕਾਂ ਨੂੰ ਇਹ ਹੀ ਅਪੀਲ ਕਰਾਂਗਾ ਕਿ ਐਦਾਂ ਇਹ ਜਿਹੜੀ ਮੁਹਿੰਮ ਹੈ ਇਹ ਪੰਜਾਬ ਸਰਕਾਰ ਦੀ ਇਕੱਲੀ ਨਹੀਂ ਹੈਗੀ ਸਰਕਾਰ ਪੰਜਾਬ ਪੁਲਿਸ ਦੀ ਵੀ ਹੈਗੀ ਇਹ ਲੋਕਾਂ ਦੀ ਮੁਹਿੰਮ ਆ ਆਪਾਂ ਪੰਜਾਬ ਸਟੇਟ ਨੂੰ ਨਸ਼ਾ ਮੁਕਤ ਬਣਾਣਾ ਹੈ ਉਹਦੇ ਵਿੱਚ ਪਬਲਿਕ ਦਾ ਸਪੋਰਟ ਤੋਂ ਬਿਨਾ ਪੋਸੀਬਲ ਨਹੀਂ ਹੈਗਾ ਤੇ ਉਹ ਵੱਧ ਚੜ ਕੇ ਸਾਡਾ ਸਹਿਯੋਗ ਕਰਨ ਸਰਕਾਰ ਦਾ ਪੁਲਿਸ ਦਾ ਤਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਇਹਨਾਂ ਤੇ ਸਖੰਜਾ ਕਰ ਸਕੀਏ ਜਿਹੜੇ ਕਿ ਐਡਿਕਟਸ ਹੈਗੇ ਉਹਨਾਂ ਨੂੰ ਬਾਹਰ ਨਿਕਾਲ ਕੇ ਇਸ ਕੋਰਟ ਦੇ ਵਿੱਚੋਂ ਭਰਤੀ ਕਰਾਈਏ ਐਡਿਕ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਓਟ ਸੈਂਟਰਸ ਰੀਹੈਬ ਸੈਂਟਰਸ ਦੇ ਵਿੱਚ ਐਂਡ ਜਿਹੜੇ ਸਮਗਲਰਸ ਐਂਡ ਪੈਡਲਰਸ ਐ ਉਹਨਾਂ ਨੂੰ ਫੜ ਕੇ ਉਹਨਾਂ ਤੇ ਜੋ ਲੀਗਲ ਕਾਰਵਾਈ ਬਣਦੀ ਹੈ ਉਹਨਾਂ ਤੇ ਸਖਤ ਤੋਂ ਸਖਤ ਕੀਤੀ ਸਰਕਾਰ ਨੂੰ ਆਪਣੇ ਪੋਸਟ ਮਲਾਜ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ ਕਿਸ ਤਰ੍ਹਾਂ ਦਾ ਨਹੀਂ ਉਹ ਬਚਾ ਰਹਿ ਗਿਆ ਜੀ ਬਟ ਇੱਕ ਗੱਡੀ ਸਾਡੀ ਜਿਹੜੀ ਸਰਕਾਰੀ ਹੈ ਉਹਦੇ ਵਿੱਚ ਇੱਕ ਰਾਉਂਡ ਬਚਿਆ ਹੈਗਾ ਬਟ ਫੋਰਚਨਟਲੀ ਸਾਡੇ ਕਿਸੇ ਮੁਲਾਜ਼ਮ ਦਾ ਐਡਾ ਨੁਕਸਾਨ ਨਹੀਂ ਠੀਕ ਹੈ ਥੈਂਕ ਯੂ